ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮਹਾਨਗਰ Ludhiana ਦੀਆਂ, ਜਿੱਥੇ ਹੈਬੋਵਾਲ ਡੈਰੀ ਕੰਪਲੈਕਸ ਵਿੱਚ ਠੇਕਾ ਖੋਲਿਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਮਹਿਲਾਵਾਂ ਅਤੇ ਇਲਾਕਾ ਨਿਵਾਸੀਆਂ ਦੇ ਵੱਲੋਂ ਇਸ ਠੇਕੇ ਨੂੰ ਬੰਦ ਕਰਵਾਉਣ ਦੀ ਸਰਕਾਰ ਤੋਂ ਪੁਰਜ਼ੋਰ ਮੰਗ ਕੀਤੀ ਗਈ ਹੈ, ਜਿਸ ਦੇ ਚਲਦਿਆਂ ਇਹ ਠੇਕਾ ਨਗਰ ਨਿਗਮ ਦੀ ਬਿਲਡਿੰਗ ਸ਼ਾਖਾ ਦੇ ਵੱਲੋਂ ਸੀਲ ਵੀ ਕਰ ਦਿੱਤਾ ਗਿਆ ਹੈ, ਜਿਸ ਤੇ ਪ੍ਰਧਾਨ ਕੁਲਦੀਪ ਲਾਹੌਰੀਆ ਅਤੇ ਇਲਾਕੇ ਦੀਆਂ ਔਰਤਾਂ ਨੇ ਭਗਵੰਤ ਮਾਨ ਸਰਕਾਰ ਅਤੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਦਾ ਧੰਨਵਾਦ ਕੀਤਾ। ਦੱਸ ਦਈਏ ਕਿ ਮੁਹੱਲਾ ਨਿਵਾਸੀਆਂ ਨੇ ਡੈਰੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਕੋਲ ਇਸ ਬਾਬਤ ਪਹੁੰਚ ਕੀਤੀ, ਜਿਸ ਤੋਂ ਬਾਅਦ ਇਹ ਕਦਮ ਚੱਕਿਆ ਗਿਆ।
ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਕੁਲਦੀਪ ਸਿੰਘ ਲਾਹੌਰੀਆ, ਡੈਰੀ ਪ੍ਰਧਾਨ। ਭਾਈ, ਅੱਜ ਸਾਡੇ ਹੈਬੋਵਾਲ ਡੈਰੀ ਕੰਪਲੈਕਸ 5P road ਤੇ ਮਹੱਲੇ ਦੇ ਵਿੱਚ ਠੇਕਾ ਖੁੱਲ੍ਹਿਆ ਸ਼ਰਾਬ ਵਾਲਾ ਪਿਛਲੇ 4-5 ਦਿਨਾਂ ਤੋਂ, ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕੀਤੀ ਵੀ ਇਹਨੂੰ ਬੰਦ ਕੀਤਾ ਜਾਵੇ, ਮਹੱਲੇ 'ਚ ਬਹੁਤ ਪਰੇਸ਼ਾਨੀ ਆ ਰਹੀ ਹੈ। ਸੋ ਪ੍ਰਸ਼ਾਸਨ ਨੇ ਬਿਨਾਂ ਕੋਈ ਰੌਲੇ ਤੋਂ ਹੀ ਸੀਲ ਕਰ ਗਿਆ ਅੱਜ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਸੰਜੀਵ ਅਰੋੜਾ ਜੀ ਦਾ, ਉਹਨਾਂ ਨੇ ਕੱਲ੍ਹ ਫੋਨ ਕੀਤਾ ਸੀ, ਉਹਨਾਂ ਨੇ ਕਿਹਾ ਮੇਅਰ ਸਾਹਿਬ ਨੂੰ ਕੀਤਾ ਸੀਗਾ, ਤੇ ਖਾਸ ਕਰ ਸਾਡੇ ਮਨੀਸ਼ ਸ਼ਾਹ ਕੌਂਸਲਰ 64 ਨੰਬਰ ਵਾਰਡ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਸਾਡੇ ਮਹੱਲੇ ਦੇ ਭੈਣ ਜੀ ਨੇ ਨੀਲਮ ਜੀ, ਜਿਨ੍ਹਾਂ ਦੇ ਆਗੂ ਲੱਗਣ ਕਾਰਨ ਹੀ ਸਭ ਕੁਝ ਹੋਇਆ, ਅੱਗੇ ਲੱਗੇ ਨੇ ਤੇ ਸਾਡਾ ਜਿਹੜਾ ਠੇਕਾ ਬੰਦ ਹੋ ਸਕਿਆ। ਚਲੋ ਇਹ ਤਾਂ ਅਸੀਂ ਬੰਦ ਕੀਤਾ, ਵੇਖ ਲਿਆ, ਬੰਦ ਕਰਵਾਤਾ ਸਰਕਾਰ ਨੇ, ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਭੈਣ ਜੀ ਸੀਲ ਕਰ ਗਏ, ਬਾਕੀ ਤੁਸੀਂ ਵੀਡੀਓ ਦੇਖ ਸਕਦੇ। ਨਹੀਂ, ਇਹ ਮੇਰੀ ਈਡੀਓ ਨਾਲ ਗੱਲ ਹੋਈ ਸਰ ਨਾਲ, ਕਹਿੰਦੇ ਜੀ ਇਹਨੂੰ ਸੀਲ ਕਹਿੰਦੇ ਆ ਤੇ ਪ੍ਰਸ਼ਾਸਨ ਸੀਲ ਕਰ ਗਿਆ, ਹੁਣ ਨਹੀਂ ਖੁੱਲ੍ਹਦਾ। ਜੇ ਖੁੱਲੂਗਾ ਦੁਬਾਰਾ ਵੀਡੀਓ ਸਾਡੇ ਕੋਲ ਹੋਣਗੀਆਂ, ਅਸੀਂ ਫਿਰ ਤੰਗ ਪਰੇਸ਼ਾਨ ਕਰਾਂਗੇ, ਅਸੀਂ ਤਾਂ ਧਰਨੇ ਲਾਵਾਂਗੇ ਫਿਰ। ਬਿਲਕੁਲ ਧੰਨਵਾਦ ਕਰਦੇ ਮਨੀਸ਼ ਸ਼ਾਹ ਜੀ ਦਾ 64 ਨੰਬਰ ਵਾਰਡ ਤੋਂ, ਜਿਨ੍ਹਾਂ ਦੇ ਸਦਕਾ ਇਸ ਬੰਦ ਹੋ ਸਕਿਆ ਇਹ।
ਮੈਂ ਸਭ ਤੋਂ ਪਹਿਲਾਂ ਤਾਂ ਮੇਰੀਆਂ ਸਾਰੀਆਂ ਜਿਹੜੀ ਨਾਰੀ ਸ਼ਕਤੀ ਮੇਰੇ ਨਾਲ ਖੜ੍ਹੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹਨਾਂ ਦਾ ਸਹਿਯੋਗ ਨਾ ਹੁੰਦਾ ਤਾਂ ਸ਼ਾਇਦ ਅਸੀਂ ਅੱਜ ਇਹ ਕਦਮ ਚੁੱਕ ਨਾ ਸਕਦੇ। ਔਰ ਉਸ ਤੋਂ ਬਾਅਦ ਸਾਡੇ MC ਸਾਹਿਬ ਇੰਦੂ ਮਨੀਸ਼ਾ ਜੀ ਔਰ ਸਾਡੇ ਵੀਰ ਜੀ ਡੈਰੀ ਪ੍ਰਧਾਨ ਕੁਲਦੀਪ ਸਿੰਘ ਜੀ, ਸੰਜੀਵ ਅਰੋੜਾ ਜੀ ਔਰ ਸਾਡੇ ਮੈਡਮ ਮੇਅਰ ਇੰਦਰਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡੀ ਇੱਕ ਐਪਲੀਕੇਸ਼ਨ ਦਿੱਤੀ ਸੀ ਮੈਂਨੇ ਸਿਰਫ MC ਸਾਹਿਬ ਨੂੰ, ਪਰਸੋਂ ਮੈਂ ਦੇ ਕੇ ਆਈ ਸੀ, ਅੱਜ ਉਹਨਾਂ ਨੇ ਸਾਡੀ ਇਹ ਗੱਲ ਸੁਣ ਲਈ। ਬਿਲਕੁਲ ਹੋ ਗਿਆ ਜੀ, ਬਿਲਕੁਲ। ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਭਗਵੰਤ ਮਾਨ ਸਰਕਾਰ ਨੇ ਜੋ ਮੁੱਦਾ ਚੁੱਕਿਆ ਹੋਇਆ ਹੈ ਯੁੱਧ ਨਸ਼ਿਆਂ ਵਿਰੁੱਧ, ਅਸੀਂ ਉਹਦਾ ਬਿਲਕੁਲ ਸਾਥ ਦੇ ਰਹੇ ਹਾਂ ਔਰ ਬਿਲਕੁਲ ਸਾਥ ਦੇਵਾਂਗੇ ਉਹਨਾਂ ਦਾ। ਜਿੱਥੇ ਵੀ ਸਾਨੂੰ ਕਿਤੇ ਕੋਈ ਦਿਖੂਗਾ ਕਿ ਨਸ਼ਾ ਵਿਕ ਰਿਹਾ, ਹੋ ਰਿਹਾ, ਅਸੀਂ ਬਿਲਕੁਲ ਉਹਦਾ ਸਾਥ ਦੇਵਾਂਗੇ ਤੇ ਉਹਨੂੰ ਬੰਦ ਕਰਵਾਵਾਂਗੇ। ਬਿਲਕੁਲ ਪੈਣੀ ਚਾਹੀਦੀ ਹੈ ਜੀ। ਅਸੀਂ ਤਾਂ ਕਹਿੰਦੇ ਜਿਹੜਾ ਸਾਡਾ ਇੱਥੇ ਚੌਂਕ 'ਚ ਖੁੱਲ੍ਹਿਆ, ਉਹਨੂੰ ਵੀ ਬੰਦ ਹੋਣਾ ਚਾਹੀਦਾ। ਸ਼ਾਮ ਨੂੰ ਇੱਥੇ ਮਾਹੌਲ ਦੇਖਣ ਵਾਲਾ ਹੁੰਦਾ, ਲੇਡੀਜ਼ ਇਕੱਲੀਆਂ ਘਰੋਂ ਬਾਹਰ ਨਿਕਲ ਨਹੀਂ ਸਕਦੀਆਂ, ਕਿਉਂਕਿ ਜਿਹੜੀਆਂ ਲੇਡੀਜ਼ ਹੁੰਦੀਆਂ ਨੇ ਕੰਮ ਕਾਰ ਕਰਕੇ ਸ਼ਾਮ ਨੂੰ ਉਹਨਾਂ ਨੇ ਘਰਾਂ 'ਚੋਂ ਬਾਹਰ ਨਿਕਲਣਾ ਹੁੰਦਾ, ਆਪਣੀ ਕੋਈ ਸਬਜ਼ੀ ਖਰੀਦਣੀ ਹੁੰਦੀ, ਬੱਚਿਆਂ ਨੂੰ ਪਾਰਕ ਵਗੈਰਾ ਦੇ ਵਿੱਚ ਲੈ ਕੇ ਜਾਣਾ ਹੁੰਦਾ ਹੈ, ਪਰ ਉਹ ਇੰਨੇ ਗੰਦੇ ਮਾਹੌਲ ਕਰਕੇ ਬਾਹਰ ਨਿਕਲ ਨਹੀਂ ਸਕਦੀਆਂ। ਇਸ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਪੈਸ਼ਲ ਸਾਡੇ ਮੁਨੀਸ਼ਾ ਜੀ ਦਾ, ਮੈਡਮ ਮੇਅਰ ਦਾ ਔਰ ਸੰਜੀਵ ਅਰੋੜਾ ਜੀ ਦਾ। Ludhiana ਵਾਸੀਆਂ ਨੂੰ ਜਿਹੜੇ ਡੈਰੀ ਕੰਪਲੈਕਸ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹੂੰਗੀ ਕਿ ਜਿਹੜੇ ਸਾਡੇ ਇੱਧਰ ਰਾਧੇ ਸ਼ਾਮ ਕਲੋਨੀ 2 ਨੰਬਰ ਗਲੀ ਦੇ ਕਾਰਨਰ ਤੇ ਪਲਾਟ ਦੇ ਵਿੱਚ ਕੂੜਾ ਸਿੱਟ ਕੇ ਜਾਂਦੇ ਆ, ਉਹਨਾਂ ਦਾ ਚਲਾਨ ਕੱਟਿਆ ਜਾਊਗਾ। ਇਸ ਲਈ ਉਹ ਸੋਚ ਸਮਝ ਕੇ ਕੂੜਾ ਗੇਰਨ ਉੱਥੇ। ਬਾਕੀ ਸਾਰੀ ਨਾਰੀ ਸ਼ਕਤੀ ਅਸੀਂ ਇਕੱਠੇ ਹੈਗੇ ਆ, ਕਿਸੇ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਅਸੀਂ ਗਰੁੱਪ ਬਣਾਇਆ ਹੋਇਆ ਸਾਰਿਆਂ ਨੇ, ਮੇਰੀਆਂ ਭੈਣਾਂ ਸਾਰੀਆਂ ਮੇਰੇ ਨਾਲ ਨੇ, ਇਹ ਇੱਕ ਆਵਾਜ਼ ਤੇ ਸਾਰੀਆਂ ਇਕੱਠੀਆਂ ਹੋਈਆਂ ਨੇ। ਇਹ ਕੱਲ੍ਹ ਨੂੰ ਕਿਸੇ ਵੀ ਕੋਈ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਹੈ ਜਾਂ ਕਿਸੇ ਨੂੰ ਕੋਈ ਗਰੀਬ ਨੂੰ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ, ਕੁਲਦੀਪ ਜੀ ਨੂੰ ਕੰਟੈਕਟ ਕਰ ਸਕਦੇ ਹੋ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ। ਨਾਰੀ ਸ਼ਕਤੀ ਜ਼ਿੰਦਾਬਾਦ।